ਤੋਂ ਅੱਜ ਅਮਰ ਸਿੰਘ ਚਮਕੀਲੇ ਬਾਰੇ ਮੈਂ ਇੱਕ ਹੋਰ ਵੱਡੀ ਜਾਣਕਾਰੀ ਲੈ ਕੇ ਆਇਆ, ਤੁਸੀਂ ਵੀਡੀਓ ਸਾਰੀ ਸੁਣਿਓ। ਕੀ ਕੀਤਾ ਸੀਗਾ ਕੁਝ ਲੋਕਾਂ ਨੇ ਕਿ ਜਦੋਂ ਚਮਕੀਲਾ ਦੇ ਗਾਣੇ ਬਹੁਤ ਚੱਲਣ ਲੱਗ ਪਏ ਤੇ ਜੋੜੀ ਅਮਰਜੋਤ ਨਾਲ ਬਣ ਗਈ ਸੀ, ਤੇ ਕਹਿੰਦੇ ਕੁਝ ਵਿੱਚੋਂ ਸਿੰਗਰਾਂ ਨੇ ਇੱਧਰ ਉੱਧਰ ਕਰਕੇ ਕੁਝ ਬੰਦਿਆਂ ਨੂੰ ਪੱਟਿਆ ਤੇ ਕਿਹਾ ਵੀ ਆਪਾਂ ਕਿਉਂ ਨਾ ਇਹਨਾਂ ਦੀ ਜੋੜੀ ਤੋੜ ਦਈਏ, ਜੇ ਤਾਂ ਵੀ ਅਮਰ ਸਿੰਘ ਚਮਕੀਲੇ ਨਾਲੋਂ ਅਮਰਜੋਤ ਟੁੱਟ ਗਈ ਹੈ ਨਾ, ਤਾਂ ਇਹਨਾਂ ਦੇ ਪ੍ਰੋਗਰਾਮ ਵੀ ਲੱਗਣੋਂ ਹਟ ਜਾਣੇ ਆ ਤੇ ਜਿਹੜੀ ਇਹਨਾਂ ਦੀ ਆ ਚੜ੍ਹਤ ਬਣੀ ਉਹ ਇਹ ਸਾਰੀ ਮਿੱਟੀ 'ਚ ਮਿਲ ਜਾਣੀ ਆ। ਤੇ ਇਹਦੇ ਲਈ ਇਹਦੇ ਲਈ ਬਹੁਤ ਸਾਰੇ ਵੱਡੇ ਉਸ ਸਮੇਂ ਦੇ ਸਿੰਗਰਾਂ ਨੇ ਇਹ ਰਣਨੀਤੀ ਦੇ ਤਹਿਤ ਕੁਝ ਬੰਦਿਆਂ ਨੂੰ ਛੱਡਿਆ। ਉਹਨਾਂ ਨੇ ਜਾ ਕੇ ਅਮਰਜੋਤ ਜੀ ਦੇ ਪਿਤਾ ਜੀ ਤੱਕ ਬੜੀਆਂ ਵੱਡੀਆਂ ਉਹਨਾਂ ਨੂੰ ਲਾਲਚ ਵੀ ਦਿੱਤੇ ਪਏ ਤੁਸੀਂ ਤੁਹਾਡੀ ਕੁੜੀ ਸਾਡੇ ਨਾਲ ਭੇਜੋ, ਅਸੀਂ ਆਹ ਦੇਵਾਂਗੇ, ਇੰਨੇ ਪੈਸੇ ਦਿਆ ਕਰਾਂਗੇ, ਇੰਨੇ ਪ੍ਰੋਗਰਾਮ ਦੇ, ਆਹ ਗੱਡੀ। ਤੇ ਪਰ ਅਮਰਜੋਤ ਜੀ ਨੇ ਜਵਾਬ ਦੇ ਦਿੱਤਾ ਸੀ ਤੇ ਉਹਨਾਂ ਦੇ ਪਿਤਾ ਜੀ ਨੂੰ ਵੀ ਕਹਿ ਦਿੱਤਾ ਸੀਗਾ ਵੀ ਤੁਸੀਂ ਵੀ ਜਵਾਬ ਦੇ ਦਿਓ। ਤੇ ਬਾਅਦ 'ਚ ਉਹ ਤੋਂ ਜਦੋਂ ਸੱਚਾਈ ਪਤਾ ਲੱਗੀ ਸੀਗੀ ਚਮਕੀਲਾ ਜੀ ਨੂੰ ਤੇ ਅਮਰਜੋਤ ਜੀ ਨੂੰ ਵੀ ਤਾਂ ਸਾਡੇ ਨਾਲ ਰਹਿਣ ਵਾਲਾ ਫਲਾਨਾ ਸਿੰਗਰ ਇਹ ਕੰਮ ਕਰਦਾ ਸੀਗਾ, ਹੈਂ, ਸਾਤੋਂ ਇੱਧਰੋਂ ਬੈਠ ਕੇ ਗੱਲਾਂ ਸੁਣਦਾ ਰਹਿੰਦਾ ਸੀ, ਨਾਲ ਸਾਡੇ ਕਰਦਾ ਰਹਿੰਦਾ ਸੀ, ਇੱਧਰ ਦੁੱਖ ਜ਼ਾਹਰ ਕਰਦਾ ਰਹਿੰਦਾ ਸੀ, ਉੱਧਰੋਂ ਮੇਰੇ ਪਿਤਾ ਜੀ ਕੋਲ ਬੰਦੇ ਭੇਜਦਾ ਰਹਿੰਦਾ ਸੀਗਾ ਭਈ ਇਹ ਗਾਣ ਨੂੰ ਇਹਦੀ ਕਿਤੇ ਉੱਧਰ ਸੈਟਲਮੈਂਟ ਕਰਾਉਂਦੇ ਆ ਹੋਰ ਨਾਲ। ਗੱਲ ਕੀ ਸੀ ਵੀ ਇੰਨੇ ਗਾਣੇ ਚਮਕੀਲੇ ਦੇ ਚੱਲ ਰਹੇ, ਇੰਨੇ ਪ੍ਰੋਗਰਾਮ ਲੱਗ ਰਹੇ ਆ, ਬਾਕੀ ਸਾਡਾ ਕੰਮ ਨਹੀਂ ਚੱਲ ਰਿਹਾ, ਕਿਸੇ ਨਾ ਕਿਸੇ ਤਰ੍ਹਾਂ ਇਹਨੂੰ ਥੱਲੇ ਲਾਈਏ। ਪਰ ਤੁਹਾਨੂੰ ਪਤਾ ਜਿਹਨੂੰ ਰੱਬ ਚੜ੍ਹਾਵੇ ਉਹਨੂੰ ਥੱਲੇ ਕੌਣ ਲਾਵੇ, ਤੇ ਚਮਕੀਲੇ ਦੀ ਤਾਂ ਅੱਜ ਤੱਕ ਚੜ੍ਹਤ ਫਿਰ ਉਵੇਂ ਕਾਮਯਾਬ ਆ ਤੇ ਉਹ ਸਿੰਗਰ ਅੱਜ ਰੁਲਦੇ ਫਿਰਦੇ ਆ, ਉਹਨਾਂ ਨੂੰ ਕੋਈ ਨਹੀਂ ਪੁੱਛਦਾ ਹੈਗਾ।